ਮਿਲ ਕੇ ਬੋਲੋ ਜੈ ਮਾਤਾ ਦੀ, ਸਾਰੇ ਬੋਲੋ ਓ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਰੱਖੀਆਂ ਤੇਰੇ ਤੇ ਮਾਏ ਡੋਰਾਂ, ਉਹ ਤਾਂ ਕਦੇ ਡੋਲਦੇ ਨਹੀਂ ਓ। ਜਿਨ੍ਹਾਂ ਰੱਖੀਆਂ ਤੇਰੇ ਤੇ ਮਾਏ ਡੋਰਾਂ, ਉਹ ਤਾਂ ਕਦੇ ਡੋਲਦੇ ਨਹੀਂ ਓ। ਜਿਨ੍ਹਾਂ ਰੱਖੀਆਂ ਤੇਰੇ ਤੇ ਮਾਏ ਡੋਰਾਂ, ਉਹ ਤਾਂ ਕਦੇ ਡੋਲਦੇ ਨਹੀਂ ਓ। ਜਿਨ੍ਹਾਂ ਰੱਖੀਆਂ ਤੇਰੇ ਤੇ ਮਾਏ ਡੋਰਾਂ, ਉਹ ਤਾਂ ਕਦੇ ਡੋਲਦੇ ਨਹੀਂ ਓ। ਉਹ ਡੋਲਦੇ ਨਹੀਂ ਓ, ਉਹ ਬੋਲਦੇ ਨਹੀਂ ਓ, ਡੋਲਦੇ ਨਹੀਂ ਓ, ਉਹ ਬੋਲਦੇ ਨਹੀਂ ਓ। ਜਿਨ੍ਹਾਂ ਰੱਖੀਆਂ ਤੇਰੇ ਤੇ ਮਾਏ ਡੋਰਾਂ, ਉਹ ਤਾਂ ਕਦੇ ਡੋਲਦੇ ਨਹੀਂ ਓ। ਜਿਨ੍ਹਾਂ ਰੱਖੀਆਂ ਤੇਰੇ ਤੇ ਮਾਏ ਡੋਰਾਂ, ਉਹ ਤਾਂ ਕਦੇ ਡੋਲਦੇ ਨਹੀਂ ਓ। ਤਾੜੀ ਵਜਾ ਕੇ। ਜਿਹੜੇ ਜਿਹੜੇ ਘਰ ਵਿੱਚ ਜੋਤ ਮਾਂ ਦੀ ਜਗਦੀ, ਘਰ ਵਿੱਚ ਜੋਤ ਮਾਂ ਦੀ ਜਗਦੀ, ਉਹਨਾਂ ਨੂੰ ਮੁਸੀਬਤਾਂ ਦੀ ਹਵਾ ਵੀ ਨਾ ਲੱਗਦੀ। ਉਹਨਾਂ ਨੂੰ ਮੁਸੀਬਤਾਂ ਦੀ ਹਵਾ ਵੀ ਨਾ ਲੱਗਦੀ। ਜਿਹੜੇ ਜਿਹੜੇ ਘਰ ਵਿੱਚ ਜੋਤ ਮਾਂ ਦੀ ਜਗਦੀ, ਉਹਨਾਂ ਨੂੰ ਮੁਸੀਬਤਾਂ ਦੀ ਹਵਾ ਵੀ ਨਾ ਲੱਗਦੀ। ਉਹ ਭਾਵੇਂ ਆਉਣ ਮੁਸੀਬਤਾਂ ਕਰੋੜਾਂ, ਉਹ ਤਾਂ ਕਦੇ ਡੋਲਦੇ ਨਹੀਂ ਓ। ਜਿਨ੍ਹਾਂ ਰੱਖੀਆਂ ਤੇਰੇ ਤੇ ਮਾਏ ਡੋਰਾਂ, ਉਹ ਤਾਂ ਕਦੇ ਡੋਲਦੇ ਨਹੀਂ ਓ। ਜਿਨ੍ਹਾਂ ਰੱਖੀਆਂ ਤੇਰੇ ਤੇ ਮਾਏ ਡੋਰਾਂ, ਉਹ ਤਾਂ ਕਦੇ ਡੋਲਦੇ ਨਹੀਂ ਓ। ਜੈ ਹੋ।
ਤਨ ਮਨ ਹੋ ਜੇ ਰੋਸ਼ਨ ਮੇਰਾ, ਤਨ ਮਨ ਹੋ ਜੇ, ਤਨ ਮਨ ਹੋ ਜੇ ਰੋਸ਼ਨ ਮੇਰਾ, ਖੁੱਲ੍ਹੇ ਕਰਾਂ ਦੀਦਾਰ ਮਾਏ ਨੀ ਮੈਨੂੰ ਤੇਰੇ ਚਰਨਾਂ ਦਾ ਪਿਆਰ।
ਹਾਰ ਸ਼ਿੰਗਾਰ ਮੈਂ ਕਰਕੇ ਤੇਰੀਆਂ ਪਿੰਡੀਆਂ ਰੋਜ਼ ਸਜਾਵਾਂ ਦਾਤੀਏ, ਪਿੰਡੀਆਂ ਰੋਜ਼ ਸਜਾਵਾਂ।
ਪਿੰਡੀਆਂ ਰੋਜ਼ ਸਜਾਵਾਂ ਦਾਤੀਏ, ਪਿੰਡੀਆਂ ਰੋਜ਼ ਸਜਾਵਾਂ।
ਅੰਦਰ ਫੁੱਲਾਂ ਛਿੜਕਾਂ ਨਾਲੇ ਮੰਦਰਾਂ ਨੂੰ ਮਹਿਕਾਵਾਂ ਦਾਤੀਏ, ਮੰਦਰਾਂ ਨੂੰ ਮਹਿਕਾਵਾਂ।
ਮੰਦਰਾਂ ਨੂੰ ਮਹਿਕਾਵਾਂ ਦਾਤੀਏ, ਮੰਦਰਾਂ ਨੂੰ ਮਹਿਕਾਵਾਂ।
ਜੋਤ ਜਗਾ ਕੇ ਕਰਾਂ ਆਰਤੀ, ਜੋਤ ਜਗਾ ਕੇ, ਜੋਤ ਜਗਾ ਕੇ ਕਰਾਂ ਆਰਤੀ, ਬਣ ਕੇ ਤਾਬੇਦਾਰ ਮਾਏ ਨੀ ਮੈਨੂੰ ਦੇ ਚਰਨਾਂ ਦਾ ਪਿਆਰ, ਮਾਏ ਨੀ ਮੈਨੂੰ ਰੱਖ ਲੈ ਸੇਵਾਦਾਰ। ਦੇ ਚਰਨਾਂ ਦਾ ਪਿਆਰ ਮਾਏ ਨੀ ਮੈਨੂੰ ਰੱਖ ਲੈ ਸੇਵਾਦਾਰ।
ਲੋ ਜੀ, ਸਮਾਂ ਹੋ ਚੁੱਕਿਆ। ਜਿਸ ਤਰ੍ਹਾਂ ਪਾਰਟੀ ਦਾ ਹੁਕਮ ਥਾ, ਹੁਕਮ ਕੇ ਅਨੁਸਾਰ ਮਹਾਰਾਣੀ ਦੇ ਚਰਨਾਂ ਵਿੱਚ ਤੇ ਆਪਣੀ ਪਾਰਟੀ ਦੇ ਹੁਕਮ ਨਾਲ ਮਹਾਰਾਣੀ ਦੇ ਦਰਬਾਰ ਵਿੱਚ ਚੌਂਕੀ ਲਾਈ ਹੈ। ਮੈਂ ਬੜਾ ਧੰਨਵਾਦੀ ਹਾਂ ਗੁਰਦਾਸ।
ਬੂਹੇ ਮੰਦਰਾਂ ਦੇ ਖੋਲੋ, ਬੂਹੇ ਮੰਦਰਾਂ ਦੇ ਖੋਲੋ। ਓ ਕਦ ਤੱਕੜਾ ਆਵਾਜ਼ਾਂ ਮਾਰਾਂ, ਕਦ ਤੱਕੜਾ ਆਵਾਜ਼ਾਂ ਮਾਰਾਂ, ਓ ਕਦ ਤੱਕੜਾ ਆਵਾਜ਼ਾਂ ਮਾਰਾਂ, ਕਦ ਤੱਕੜਾ ਆਵਾਜ਼ਾਂ ਮਾਰਾਂ। ਮੇਰੇ ਬੋਲ ਸੁਣੋ ਕੁਝ ਬੋਲੋ ਮਾਂ, ਓ ਬੂਹੇ ਮੰਦਰਾਂ ਦੇ ਖੋਲੋ, ਬੂਹੇ ਮੰਦਰਾਂ ਦੇ ਖੋਲੋ, ਖੋਲੋ ਮਾਂ ਬੂਹੇ ਮੰਦਰਾਂ ਦੇ ਖੋਲੋ। ਤਾੜੀਆਂ ਨਾਲ ਸਾਰੀ ਸੰਗਤਾਂ। बोले अपने अपने सतगुरु महाराज की, शंकर भगवान की, उमापति महादेव की, वृंदावन बिहारी लाल की। ਸੋ ਆਓ, ਇੱਕ ਦੋ ਭਜਨ ਦੇ ਨਾਲ ਹਾਜ਼ਰੀ, ਉਸ ਤੋਂ ਬਾਅਦ ਵਾਰੋ ਵਾਰੀ ਸਾਰੇ।
ਤੂੰ ਹੀ ਦੁਰਗਾ, ਤੂੰ ਹੀ ਕਾਲੀ, सबके कष्ट हरने वाली,
ਓ ਜਗਦੰਬੇ ਤੇਰੀ।
ਜੈਕਾਰਾ ਮਾਂ ਜੈਅੰਤੀ ਦੇਵੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਇੱਕ ਸੱਚ ਦੀ ਆਵਾਜ਼ New Chandigarh Media ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਸਤਨਾਮ ਸਿੰਘ ਮੌਜੂਦ ਹਾਂ ਜੀ। ਇਸ ਸਮੇਂ ਅਸੀਂ ਮੁੱਲਾਂਪੁਰ ਗਰੀਬਦਾਸ ਅਤੇ ਜੈਂਤੀ ਮਾਜਰੀ ਦੇ ਵਿਚਕਾਰ ਪੈਂਦੇ ਇਸ ਡੇਰੇ ਦੇ ਵਿੱਚ, ਇੱਕ ਧਾਰਮਿਕ ਸਥਾਨ ਦੇ ਵਿੱਚ, ਜਿੱਥੇ ਹੋ ਕੇ ਹਟਿਆ ਹੈ ਇੱਕ ਧਾਰਮਿਕ ਸਮਾਗਮ। ਦੱਸ ਦਈਏ ਕਿ ਇੱਥੋਂ ਦੇ ਮੁੱਖ ਸੰਚਾਲਕ ਕੁੱਕੂ ਭਗਤ ਜੀ, ਉਹਨਾਂ ਵੱਲੋਂ ਅੱਜ ਮਾਤਾ ਜੈਅੰਤੀ ਦੇਵੀ ਜੀ ਦਾ ਜਨਮ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਇਸ ਸਥਾਨ ਤੇ ਮਨਾਇਆ ਗਿਆ। ਸੋ ਇੱਥੇ ਵੱਖ-ਵੱਖ ਭਜਨ ਗਾਇਕ ਪਹੁੰਚੇ ਨੇ, ਇਸ ਤੋਂ ਇਲਾਵਾ ਸਮਾਜ ਸੇਵੀ ਪਹੁੰਚੇ ਨੇ, ਇਲਾਕੇ ਦੀਆਂ ਹੋਰ ਮਿਨਹਾਜ ਹਸਤੀਆਂ ਪਹੁੰਚੀਆਂ ਨੇ। ਸਾਡੇ ਨਾਲ ਪਹਿਲਾਂ ਅਸੀਂ ਬਾਬਾ ਜੀ ਨਾਲ ਗੱਲਬਾਤ ਕਰ ਲੈਂਦੇ। ਕੁੱਕੂ ਭਗਤ ਜੀ, ਜੋ ਕਿ ਤਕਰੀਬਨ 40 ਸਾਲਾਂ ਤੋਂ ਇਸ ਸਥਾਨ ਦੇ ਉੱਤੇ ਨਿਰੰਤਰ ਸੇਵਾ ਨਿਭਾ ਰਹੇ ਨੇ ਤੇ ਜ਼ਿਕਰਯੋਗ ਹੈ ਕਿ ਇਹ ਰਮਣੀਕ ਜਗ੍ਹਾ ਜੋ ਮੁੱਲਾਂਪੁਰ ਗਰੀਬਦਾਸ ਤੋਂ ਜੈਂਤੀ ਮਾਜਰੀ ਨੂੰ ਜਾਣ ਵਾਲੀ ਇੱਕ ਲਿੰਕ ਰੋਡ ਦੇ ਉੱਤੇ ਬਣੀ ਹੋਈ ਹੈ, ਜਿਸ ਤੇ ਕਿ ਜਦੋਂ ਮਾਤਾ ਜੈਅੰਤੀ ਦੇਵੀ ਸਥਾਨ ਤੇ ਧਾਰਮਿਕ ਮੇਲਾ ਹੁੰਦਾ ਹੈ, ਉੱਥੇ ਕੋਈ ਸਮਾਗਮ ਹੁੰਦਾ ਹੈ, ਤਾਂ ਇਸ ਥਾਂ ਤੋਂ ਲੋਕ ਭਗਤ ਇਸ ਥਾਂ ਤੋਂ ਹੋ ਕੇ ਗੁਜ਼ਰਦੇ ਨੇ। ਸੋ ਭਗਤ ਜੀ, ਕਿੰਨੀ ਦੇਰ ਤੋਂ ਤੁਸੀਂ ਇਸ ਸਥਾਨ ਦੇ ਨਾਲ ਜੁੜੇ ਹੋ ਤੇ ਅੱਜ ਕੀ ਪ੍ਰੋਗਰਾਮ ਰੱਖਿਆ ਗਿਆ ਸੀ?
ਅੱਜ ਮਾਤਾ ਜੀ ਦਾ ਜਨਮ ਦਿਨ ਮਨਾਇਆ ਪਿਆ ਇੱਧਰ ਜੀ।
ਠੀਕ ਹੈ ਜੀ।
ਹਾਂਜੀ, ਹੋ ਗਏ ਜੀ ਬਹੁਤ, 40 ਸਾਲ ਹੋ ਗਏ ਹੋਣੇ ਜੀ ਇੱਥੇ। ਮਾਤਾ ਕੀ ਕਿਰਪਾ ਗੈਲ, ਭਾਈਆਂ ਕੀ ਕਿਰਪਾ ਗੈਲ, ਨਗਰ ਖੇੜੇ ਕੀ ਕਿਰਪਾ ਗੈਲ ਹੋ ਰਿਹਾ ਜੀ ਹਰ ਸਾਲ। ਹਰ ਸਾਲ ਉਹ ਕਰਾਉਂਦੇ ਆ ਜੀ।
ਇਹ ਕਿਹਨਾਂ ਕਿਹਨਾਂ ਵੱਲੋਂ ਕਰਾਇਆ ਜਾਂਦਾ ਜ਼ਿਆਦਾਤਰ? ਕਿਹੜੇ ਲੋਕ ਸਹਿਯੋਗ ਕਰਦੇ ਨੇ?
ਸਾਰੇ ਹੀ ਹੈ ਜੀ, ਉਰੇ ਤਾਂ ਮਾਤਾ ਕੇ ਸਾਰੇ ਹੀ ਹੈ ਫਿਰ।
ਜ਼ਿਆਦਾ ਜਿਹੜੇ ਜੈਂਤੀ ਮਾਤਾ ਦੇ ਭਗਤ ਨੇ, ਉਹ ਆਉਂਦੇ ਨੇ ਇੱਥੇ?
ਹਾਂਜੀ, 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 ਹਾਂਜੀ।
ਠੀਕ ਹੈ।
ਹਾਂਜੀ, ਸੰਗਤ ਸਾਰੀ ਲੱਗਦੀ ਇੱਥੇ ਨੂੰ, ਆਉਂਦੇ ਜਾਂਦੇ ਸਭ ਪ੍ਰੇਮ ਕਰਦੇ ਸਾਰੀ ਸੰਗਤਾਂ ਜੀ।
ਤੇ ਜ਼ਿਆਦਾਤਰ ਜੇ ਆਪਾਂ ਗੱਲ ਕਰੀਏ, ਆਸਥਾ ਕਿਹੜੇ ਲੋਕਾਂ ਦੀ ਹੈ ਜ਼ਿਆਦਾ, ਇੱਥੇ ਨਤਮਸਤਕ ਹੋਣ ਲਈ ਕਿਹੜੇ ਲੋਕ ਪਹੁੰਚਦੇ ਨੇ?
ਸਾਰੇ ਹੀ ਆਪਣੇ ਆਈ ਜਾਂਦੇ ਜੀ, ਹੁਣ ਕੀ ਕਾ ਨਾਂ ਲੈਂਦੇ, ਸਾਰੇ ਹੀ ਆਹ ਤੁਹਾਨੂੰ ਪਤਾ ਹੀ।
ਮਤਲਬ ਹਰੇਕ, ਚਲੋ ਦੇਖੋ, ਕਹਿੰਦੇ ਨੇ ਕਿ ਕੋਈ ਧਰਮ ਕਿਸੇ ਨੂੰ ਆਪਸੀ ਭੇਦਭਾਵ ਨਹੀਂ ਸਿਖਾਉਂਦਾ, ਕਦੇ ਵੀ ਆਪਸੀ ਲੜਨ ਨਹੀਂ ਸਿਖਾਉਂਦਾ ਵੀ ਧਰਮ ਸਾਰੇ ਹੀ ਬਰਾਬਰ ਹੁੰਦੇ ਨੇ, ਸਿਰਫ ਲੋਕਾਂ ਦੀ ਆਸਥਾ ਹੁੰਦੀ ਹੈ।
ਸਭ ਗੱਲ ਪਿਆਰ ਹੈ ਜੀ।
ਭਗਤ ਜੀ, ਕੋਈ ਸੁਨੇਹਾ ਸਾਡੇ ਦਰਸ਼ਕਾਂ ਨੂੰ ਅੱਜ ਦੇ ਮੌਕੇ ਤੇ, ਮਾਤਾ ਜੈਅੰਤੀ ਦੇਵੀ ਦੇ ਜਨਮ ਦਿਨ ਮੌਕੇ ਕੋਈ ਸੁਨੇਹਾ ਦੇਣਾ ਚਾਹੋ ਸੰਗਤਾਂ ਨੂੰ?
ਬਸ ਜੀ, ਜੈ ਮਾਤਾ ਕੀ, ਬਸ ਉਹਦੇ ਉੱਪਰ ਨੂੰ ਕੁਛ ਨਹੀਂ, ਜੈ ਮਾਤਾ ਕੀ।
ਫੱਕਰ, ਜਿਹੜੇ ਫੱਕਰ ਹੁੰਦੇ ਨੇ ਨਾ, ਉਹ ਇਸ ਤਰ੍ਹਾਂ ਦਾ ਸੁਭਾਅ ਹੁੰਦਾ ਉਹਨਾਂ ਦਾ, ਬਸ ਮਨ ਦੀ ਮੌਜ ਹੁੰਦੀ ਹੈ, ਕਹਿੰਦੇ ਵਾਹ ਵਾਹ ਮੌਜ ਫਕੀਰਾਂ ਦੀ। ਸੋ ਸਾਡੇ ਨਾਲ ਸਿੰਗਰ ਖੜ੍ਹੇ ਨੇ ਜਿਹੜੇ ਇੱਥੇ ਭਗਤ ਸਾਡੇ ਜਿਹੜੇ ਖਾਸ ਕਰ ਇਸ ਇਲਾਕੇ ਦੇ ਵਿੱਚ ਭਜਨ ਗਾਇਕਾਂ ਦੇ ਤੌਰ ਤੇ ਜਾਣੇ ਜਾਂਦੇ ਨੇ। ਅਸੀਂ ਸਾਰਿਆਂ ਤੋਂ ਇੱਕ ਇੱਕ ਸ਼ਬਦ, ਇੱਕ ਇੱਕ ਸਥਾਈ ਅੰਤਰਾ ਅੱਜ ਜੋ ਇੱਥੇ ਪ੍ਰੋਗਰਾਮ ਕਰਵਾਇਆ ਗਿਆ ਉਸ ਦੇ ਸਿਲਸਿਲੇ ਦੇ ਵਿੱਚ ਸੁਣ ਲੈਂਦੇ। ਕੋਈ ਸਾਡੇ ਨਾਲ ਲਖਵੀਰ ਲੱਖਾ ਜੀ ਮੁੱਲਾਂਪੁਰ ਗਰੀਬਦਾਸ ਤੋਂ ਨੇ। ਲੱਖਾ ਜੀ, ਇੱਕ ਹੋ ਜਾਵੇ ਜੀ ਭਜਨ ਮਾਤਾ ਦੇ ਗੁਣਗਾਨ ਦੇ।
ਸੋ ਸਭ ਤੋਂ ਪਹਿਲਾਂ ਤਾਂ ਜੈ ਮਾਤਾ ਦੀ ਸਾਰਿਆਂ ਨੂੰ, ਜੈਕਾਰਾ ਜੈਂਤੀ ਦੇਵੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਸੋ ਮਾਂ ਜੀ ਦੀ ਬੜੀ ਅਪਾਰ ਕਿਰਪਾ ਇਸ ਪਿੰਡ ਤੇ, ਤੇ ਅੱਜ ਭਗਤ ਜੀ ਦੇ ਡੇਰੇ ਦੇ ਵਿੱਚ ਵੀ ਬਹੁਤ ਰੌਣਕਾਂ ਲੱਗੀਆਂ। ਮਾਂ ਜੈਂਤੀ ਦੇਵੀ ਦਾ ਜਨਮ ਦਿਨ ਮਨਾਇਆ ਗਿਆ ਤੇ ਬਹੁਤ ਹੀ ਸੋਹਣਾ ਮੰਦਿਰ ਜੈਅੰਤੀ ਦੇਵੀ ਦਾ ਸਾਡੇ ਨਾਲ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਮੌਜੂਦ ਹੈ। ਉਹ ਤੇ ਇੱਕ ਭੇਟ ਥੋੜ੍ਹੀ ਜਿਹੀ ਲਿਖੀ ਹੈ। ਉਹ ਵਿੱਚ ਪਹਾੜੀ ਮੰਦਰ ਸੋਹਣਾ, ਭਗਤਾਂ ਨੂੰ ਲੱਗਦਾ ਮਨ ਮੋਹਣਾ। ਵਿੱਚ ਪਹਾੜੀ ਮੰਦਰ ਸੋਹਣਾ, ਭਗਤਾਂ ਨੂੰ ਲੱਗਦਾ ਮਨ ਮੋਹਣਾ। ਐਦੇ ਵਰਗਾ ਹੋਰ ਨਹੀਂ ਹੋਣਾ ਸਾਰੇ ਵਿੱਚ ਸੰਸਾਰ ਦੇ। ਉਹ ਫੁੱਲਾਂ ਦੀ ਵਰਖਾ ਹੋ ਰਹੀ ਹੈ ਅੱਜ ਜੈਅੰਤੀ ਦੇਵੀ ਦੇ ਦਰਬਾਰ ਤੇ। ਫੁੱਲਾਂ ਦੀ ਵਰਖਾ ਹੋ ਰਹੀ ਹੈ ਅੱਜ ਜੈਅੰਤੀ ਦੇਵੀ ਦੇ ਦਰਬਾਰ ਤੇ। ਸੋ ਇਹਨਾਂ ਸ਼ਬਦਾਂ ਨਾਲ ਜੈ ਮਾਤਾ ਦੀ।
ਸੋ ਇਸੇ ਦੇ ਨਾਲ ਸਾਡੇ ਨਾਲ ਸੰਦੀਪ ਸ਼ਰਮਾ ਜੀ ਨੇ, ਜੋ ਕਿ ਵਿਸ਼ਾਲ ਭਗਵਤੀ ਜਾਗਰਣ ਇਸ ਇਲਾਕੇ ਦੇ ਵਿੱਚ ਤੋਂ ਇਲਾਵਾ ਬਾਹਰਲੇ ਹੋਰ ਸਟੇਟਾਂ ਦੇ ਵਿੱਚ ਵੀ ਜਾਣੇ ਜਾਂਦੇ। ਸੰਦੀਪ ਸ਼ਰਮਾ ਜੀ, ਜੈ ਮਾਤਾ ਦੀ। ਮਾਤਾ ਦੇ ਗੁਣਗਾਨ।
ਸੋ ਜੈ ਮਾਤਾ ਦੀ। ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਮਹਾਮਾਈ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾਉਣ ਦਾ ਮੌਕਾ ਮਿਲਿਆ। ਸੋ ਆਓ ਮਿਲ ਕੇ ਮਹਾਮਾਈ ਦਾ ਗੁਣਗਾਨ ਕਰਦੇ ਹਾਂ। ਖੋਲੋ ਮਾਂ ਬੂਹੇ ਮੰਦਰਾਂ ਦੇ ਖੋਲੋ, ਖੋਲੋ ਮਾਂ ਬੂਹੇ ਮੰਦਰਾਂ ਦੇ ਖੋਲੋ। ਹੋ ਕਦ ਦਾ ਖੜ੍ਹਾ ਆਵਾਜ਼ਾਂ ਮਾਰਾਂ, ਮੇਰੇ ਬੋਲ ਸੁਣੋ ਕੁਝ ਬੋਲੋ ਮਾਂ, ਬੂਹੇ ਮੰਦਰਾਂ ਦੇ ਖੋਲੋ, ਖੋਲੋ ਮਾਂ ਬੂਹੇ ਮੰਦਰਾਂ ਦੇ ਖੋਲੋ। ਜੈ ਮਾਤਾ ਦੀ ਜੀ।
ਇਸੇ ਦੇ ਨਾਲ ਸਾਡੇ ਨਾਲ ਅਮਨ ਸੂਫੀ ਜੀ ਨੇ, ਇਹ ਵੀ ਵਧੀਆ ਫਨਕਾਰ ਨੇ ਇਲਾਕੇ ਦੇ ਵਿੱਚ, ਜੋ ਜਾਗਰਣ ਜ਼ਿਆਦਾਤਰ ਘਰਾਂ ਦੇ ਵਿੱਚ ਜੇ ਗੱਲ ਕਰੀਏ ਮਾਤਾ ਦੀਆਂ ਚੌਂਕੀਆਂ ਜਾਂ ਛੋਟੇ ਜਾਗਰਣ ਕਰਵਾਏ ਜਾਂਦੇ ਨੇ ਇਹ ਭਰਾਵਾਂ ਵੱਲੋਂ। ਗੁਰਦਾਸ ਸੁਮਨ ਮਿਊਜ਼ਿਕ ਡਾਇਰੈਕਟਰ ਨੇ ਇਹਨਾਂ ਦੇ, ਇਹਨਾਂ ਵੱਲੋਂ ਇਹ ਸੇਵਾਵਾਂ ਨਿਭਾਈਆਂ ਜਾਂਦੀਆਂ ਨੇ, ਖਾਸ ਕਰ New Chandigarh ਏਰੀਆ ਦੇ ਵਿੱਚ। ਅਮਨ ਸੂਫੀ ਜੀ, ਮਾਤਾ ਦਾ ਗੁਣਗਾਨ ਦੋ ਸ਼ਬਦ ਭਗਤਾਂ
ਸਭ ਤੋਂ ਪਹਿਲਾਂ ਜੈ ਮਾਤਾ ਦੀ। ਦੇਖੋ ਜੀ, ਅਸੀਂ ਖੁਸ਼ਕਿਸਮਤ ਆ ਵੀ ਮਾਤਾ ਰਾਣੀ ਨੇ ਸਾਨੂੰ ਸਾਰਿਆਂ ਨੂੰ ਆਪਣੇ ਚਰਨਾਂ ਨਾਲ ਲਾਇਆ। ਸਾਡੀ ਔਕਾਤ ਨਹੀਂ ਕਿ ਅਸੀਂ ਮਾਂ ਦੇ ਚਰਨਾਂ ਦੇ ਵਿੱਚ ਬੈਠੀਏ ਜਾਂ ਉਹਦਾ ਨਾਂ ਲਈਏ। ਪਤਾ ਨਹੀਂ ਕਿੰਨੇ ਪਾਪ ਕਰਮ ਅਸੀਂ ਦਿਨ ਦੇ ਵਿੱਚ ਕਰਦੇ ਹਾਂ, ਪਰ ਫਿਰ ਵੀ ਸ਼ੁਕਰ ਹੈ ਮਾਤਾ ਰਾਣੀ ਦਾ, ਸਾਨੂੰ ਇਸ ਕਾਬਲ ਸਮਝਿਆ ਮਾਤਾ ਰਾਣੀ ਨੇ ਕਿ ਉਹਦਾ ਗੁਣਗਾਨ ਅਸੀਂ ਕਰ ਸਕਦੇ ਹਾਂ। ਮੈਂ ਤਾਂ ਇੱਕੋ ਹੀ ਗੱਲ ਕਹਾਂਗਾ ਕਿ ਮਾਂ, ਨਹੀਂ ਛੱਡਣਾ ਦਰ ਤੇਰਾ ਦਾਤੀਏ, ਨਹੀਂ ਛੱਡਣਾ ਦਰ ਤੇਰਾ। ਅੱਜ ਲਾ ਲਿਆ ਚਰਨੀਂ ਡੇਰਾ ਦਾਤੀਏ, ਨਹੀਂ ਛੱਡਣਾ ਦਰ ਤੇਰਾ। ਨਹੀਂ ਛੱਡਣਾ ਦਰ ਤੇਰਾ ਦਾਤੀਏ, ਨਹੀਂ ਛੱਡਣਾ ਦਰ ਤੇਰਾ। ਜੈ ਮਾਤਾ ਦੀ।
ਸੋ ਜੋ ਸਭ ਤੋਂ ਜ਼ਰੂਰੀ ਆਪਾਂ ਗੱਲ ਕਰੀਏ ਤਾਂ ਇਲਾਕੇ ਦੇ ਵਿੱਚ ਸਮਾਜ ਸੇਵੀ ਦੇ ਨਾਂ ਤੇ ਜੋ ਵਿਚਰਦੇ ਨੇ, ਸਮਾਜ ਸੇਵੀ ਕੰਮਾਂ ਲਈ ਜਾਣੇ ਜਾਂਦੇ ਨੇ, ਸ਼੍ਰੀ ਅਰਵਿੰਦ ਪੁਰੀ ਜੀ, ਚੇਅਰਮੈਨ ਪੁਰੀ ਟਰਸਟ ਮੁੱਲਾਂਪੁਰ ਗਰੀਬਦਾਸ ਤੋਂ, ਇਹਨਾਂ ਵੱਲੋਂ ਵੀ ਇਲਾਕੇ ਦੇ ਵਿੱਚ ਸਮਾਜ ਸੇਵੀ ਕੰਮਾਂ ਨੂੰ ਪਹਿਲ ਦਿੱਤੀ ਜਾਂਦੀ ਹੈ। ਸੋ ਜ਼ਿਆਦਾਤਰ ਇਹਨਾਂ ਧਾਰਮਿਕ ਸੰਮੇਲਨਾਂ ਦੇ ਵਿੱਚ, ਇਲਾਕੇ 'ਚ ਹੋਣ ਵਾਲੇ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਇਹ ਹਾਜ਼ਰੀ ਲਗਵਾਉਂਦੇ ਨੇ। ਪੁਰੀ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਸਮਾਗਮਾਂ ਦੇ ਬਾਰੇ? ਤੁਸੀਂ ਵੀ ਪਹੁੰਚੇ ਹੋ ਇਸ ਦਰਗਾਹ ਤੇ।
ਪਹਿਲਾਂ ਤਾਂ ਮਾਤਾ ਰਾਣੀ ਜੀ ਦੇ ਜਨਮ ਦਿਹਾੜੇ ਤੇ, ਮਹਾਵੀਰ ਜੀ ਦਾ ਜਨਮ ਦਿਹਾੜਾ ਤੇ ਸਾਡੇ ਕੁੱਕੂ ਭਗਤ ਜੀ ਦੇ ਡੇਰੇ ਦੇ ਵਿੱਚ ਆਈ ਭਗਤ ਜੀ ਦੇ ਜਿੰਨੇ ਵੀ ਸੰਗਤ ਹੈ ਇਲਾਕੇ ਦੇ ਔਰ ਮੇਰੇ ਮੀਡੀਆ ਤੋਂ ਜਿੰਨੇ ਵੀ ਤੁਸੀਂ ਆਏ ਹੋ ਸਾਰੇ ਭਰਾ, ਸਾਰਿਆਂ ਨੂੰ ਜੈ ਮਾਤਾ ਦੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਾਮ। ਔਰ ਮਾਤਾ ਰਾਣੀ ਦੀ ਕਿਰਪਾ ਐਸੀ ਹੈ ਵੀ ਜੰਗਲ 'ਚ ਮੰਗਲ। ਮੇਰਾ ਖਿਆਲ ਹੈ ਵੀ ਅਸੀਂ 7-8 ਸਾਲ ਦੀ ਏਜ 'ਚ ਜਦੋਂ ਸਾਈਕਲ ਕੈਂਚੀ ਚਲਾਉਣੀ ਸਿੱਖੀ ਸੀ ਤੇ ਇੱਥੋਂ ਕੈਂਚੀ ਤੇ ਨਦੀ ਦੇ ਵਿੱਚ ਕੱਚੇ ਰਸਤੇ ਤੋਂ ਅਸੀਂ ਮਾਤਾ ਦੇ ਸਾਹਮਣੇ ਦਰਸ਼ਨ ਕਰਨ ਜਾਂਦੇ ਸੀ। ਮੇਲੇ, ਸਾਲਾਨਾ ਮੇਲੇ ਦਾ ਚਾਅ ਹੁੰਦਾ ਸੀ, ਬਜ਼ੁਰਗਾਂ ਨੇ ਲੈ ਕੇ ਜਾਣਾ। ਤੇ ਇੱਥੇ ਭਗਤ ਜੀ ਨੇ ਮੇਰੇ ਖਿਆਲ ਮੈਨੂੰ ਯਾਦ ਹੈ ਵੀ 40 ਕੁ ਸਾਲ ਤੋਂ ਇਹ ਡੇਰੇ 'ਚ ਇੱਥੇ ਬੜੀ ਸੰਗਤ ਜੁੜੀ ਵੀ ਹੈ ਔਰ ਇਹ ਦਿਨ ਰਾਤ ਇੱਥੇ ਲੰਗਰ ਚੱਲਦੇ ਹੈ। ਔਰ ਸਾਡੀਆਂ ਇਹ ਕਲਾਕਾਰਾਂ ਦੀਆਂ, ਤੁਸੀਂ ਜਿਨ੍ਹਾਂ ਨੂੰ ਹੁਣੀ ਦੱਸ ਚੁੱਕੇ, ਆਪਣੇ ਸੰਦੀਪ ਜੀ, ਗੁਰਦਾਸ ਜੀ, ਲੱਖਾ ਜੀ, ਅਮਨ ਸੂਫੀ, ਗੁਰਮੀਤ ਭੁੱਟੋ, ਜਿੰਨੀ ਵੀ ਬੈਂਜੋ, ਸਾਰੀ ਕਲਾਕਾਰਾਂ ਦੀ ਇੱਥੇ ਮਤਲਬ ਕਿ ਇੱਕ ਉਹ ਹੈ, ਸਾਰੇ ਸਾਡੀ ਇੱਕ ਭਗਤਾਂ ਦੀ ਉਹ ਹੈਗੀ ਅਪਾਰ ਕਿਰਪਾ। ਔਰ ਭਗਤ ਜੀ ਦਾ ਇਹ ਹੈ ਵੀ ਇੱਕ ਬਹੁਤ ਅੱਛਾ ਉਪਰਾਲਾ ਇਹਨਾਂ ਦਾ ਅੱਜ ਦੇ ਟਾਈਮ 'ਚ, ਜਿਹੜਾ ਸੰਗਤ ਨੂੰ ਇੱਥੇ ਪਿਆਰ ਨਾਲ ਜੋੜ ਕੇ ਇਸ ਅੱਛੇ ਕਾਰਜ ਲਈ ਇੱਥੇ ਬੁਲਾਉਣਾ। ਦੇਖੋ, ਜੰਗਲ 'ਚ ਮੰਗਲ ਲੱਗਿਆ ਅੱਜ। ਔਰ ਇਹਨਾਂ ਦੀ ਕਿਰਪਾ ਸਦਕਾ ਕਹਿ ਲਓ ਵੀ ਮਾਤਾ ਰਾਣੀ ਦੀ, ਸਾਡੇ ਨਗਰ ਖੇੜੇ ਬਾਦਸ਼ਾਹ ਜੀ ਦੀ ਔਰ ਗੁਰੂਆਂ ਪੀਰਾਂ ਦੀ ਐਸੀ ਕਿਰਪਾ ਹੈ ਵੀ ਇੱਥੇ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਔਰ ਸੇਵਾਦਾਰ ਇੱਥੇ ਆ ਕੇ ਸੇਵਾ ਕਰਦੇ ਹੈ ਔਰ ਉਹਨਾਂ ਦੀ ਮਨੋਕਾਮਨਾ ਜਿਹੜੀ ਹੈ ਉਹ ਸਭ ਦੀ ਪੂਰੀ ਹੁੰਦੀ ਹੈ। ਔਰ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ, ਜਿੰਨੇ ਕਲਾਕਾਰਾਂ ਨੇ ਇੱਥੇ ਮਾਤਾ ਦਾ ਗੁਣਗਾਨ ਕਰਿਆ। ਸਾਡੇ ਗੁਲਾਮ ਬਾਬਾ ਮੁੰਨਾ ਸ਼ਾਹ ਕਾਦਰੀ ਜੀ ਵੀ ਸਿਉਂਕ ਤੋਂ ਇੱਥੇ ਆ ਕੇ ਆਪਣੇ ਦਰਸ਼ਨ ਦੇ ਕੇ, ਆਸ਼ੀਰਵਾਦ ਦੇ ਕੇ ਗਏ ਆ। ਉਹਨਾਂ ਦਾ ਵੀ ਭਗਤ ਜੀ ਨਾਲ ਬਹੁਤ ਪਿਆਰ ਹੈ ਔਰ ਇਸ ਤਰ੍ਹਾਂ ਹੀ ਮੇਲੇ ਲੱਗਦੇ ਰਹਿਣ, ਸੰਗਤਾਂ ਇੱਥੇ ਆਪਣੇ ਆਸ਼ੀਰਵਾਦ ਲੈਂਦੀਆਂ ਰਹਿਣ। ਸੋ ਮੈਂ ਸਾਰਿਆਂ ਦਾ ਫਿਰ ਇੱਥੇ ਤੁਹਾਡਾ ਵੀ ਧੰਨਵਾਦ ਕਰਦਾ ਔਰ ਜੈ ਮਾਤਾ ਦੀ, ਜੈ ਮਾਤਾ।
ਸੋ ਇਹ ਸੀ ਮੁੱਲਾਂਪੁਰ ਤੋਂ ਸ਼੍ਰੀ ਰਵਿੰਦਪੁਰੀ ਜੀ, ਤੇ ਇਹ ਵੀ ਇੱਕ ਵਧੀਆ ਆਰਟਿਸਟ ਨੇ, ਇਹ ਵੀ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਆਪਣੀ ਹਾਜ਼ਰੀ ਲਗਵਾਉਂਦੇ ਰਹੇ ਨੇ। ਗੁਰਮੀਤ ਜੀ, ਦੋ ਸ਼ਬਦ, ਦੋ ਭਜਨ ਦੀਆਂ ਲਾਈਨਾਂ ਸਾਡੇ ਦਰਸ਼ਕਾਂ ਲਈ।
ਜੈਕਾਰਾ ਮਾਂ ਜੈਅੰਤੀ ਦੇਵੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਮਹਾਮਾਈ ਮਾਂ ਜੈਅੰਤੀ ਦੇਵੀ ਦੀ ਪੂਰੇ ਨਗਰ ਦੇ, ਪੂਰੇ ਆਲ ਵਰਲਡ ਦੇ ਫੁੱਲ ਕਿਰਪਾ, ਜਿਨ੍ਹਾਂ ਦੀ ਬਦੌਲਤ ਅਸੀਂ ਮਹਾਮਾਈ ਦਾ ਦਰ ਛੱਡਣਾ ਨਹੀਂ ਚਾਹੁੰਦੇ ਤੇ ਸਾਨੂੰ ਗਾਣ ਦਾ ਬਲ ਬਖਸ਼ਿਆ। ਤੋ ਦੋ ਚਾਰ ਬੋਲ ਉਹਨਾਂ ਦੇ ਸ਼ਬਦ। ਮਾਏ ਨੀ ਮਾਏ, ਤੇਰੇ ਸੋਹਣੇ ਸੋਹਣੇ ਮੰਦਰਾਂ ਤੋਂ ਦੂਰ ਜਾਵਾਂ ਦਿਲ ਨਾ ਕਰੇ। ਚਰਨਾਂ ਦੇ ਵਿੱਚ ਸਾਰੀ ਜ਼ਿੰਦਗੀ ਗੁਜ਼ਾਰ ਦੇਵਾਂ, ਇੱਕ ਪਲ ਹੋਵਾਂ ਨਾ ਪਰੇ। ਮਾਏ ਨੀ ਮਾਏ, ਤੇਰੇ ਸੋਹਣੇ ਸੋਹਣੇ ਮੰਦਰਾਂ ਚੋਂ ਦੂਰ ਜਾਵਾਂ ਦਿਲ ਨਾ ਕਰੇ, ਦੂਰ ਜਾਵਾਂ ਦਿਲ ਨਾ ਕਰੇ। ਜੈਕਾਰਾ ਮਾਂ ਜੈਅੰਤੀ ਦੇਵੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਤੇ ਇਸੇ ਦੇ ਨਾਲ ਸਾਡੇ ਨਾਲ ਇੱਕ ਵਿਜੇ ਕੁਮਾਰ ਜੀ ਮੁੱਲਾਂਪੁਰ ਤੋਂ, ਇਹ ਵੀ ਮਾਤਾ ਦਾ ਗੁਣਗਾਨ ਕਰਦੇ ਨੇ, ਇਹਨਾਂ ਭਜਨ ਮੰਡਲੀਆਂ ਦੇ ਨਾਲ ਹੀ ਹਾਜ਼ਰੀ ਲਗਾਉਂਦੇ। ਵਿਜੇ ਕੁਮਾਰ ਜੀ, ਦੋ ਸ਼ਬਦ।
ਚੋਲਾ ਤੇਰਾ ਲਾਲ ਮਾਂ, ਵਿੱਚ ਸੋਨੇ ਦੀਆਂ ਤਾਰਾਂ, ਮੈਨੂੰ ਕਦੋਂ ਤਾਰੇਂਗੀ? ਤਾਰੇ ਲੋਕ ਹਜ਼ਾਰਾਂ। ਜੈ ਜੈਅੰਤੀ ਦੇਵੀ ਦਾ, ਜੈਕਾਰਾ ਜੈਅੰਤੀ ਦੇਵੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜਿਵੇਂ ਤੁਹਾਨੂੰ ਦੱਸਿਆ ਕਿ ਇਸ ਦਰਗਾਹ ਦੇ ਉੱਤੇ ਜੋ ਕੁੱਕੂ ਭਗਤ ਜੀ ਨੇ 40 ਸਾਲ ਤੋਂ ਨਿਰੰਤਰ ਇੱਥੇ ਸੇਵਾ ਨਿਭਾ ਰਹੇ ਨੇ। ਜ਼ਿਆਦਾਤਰ ਜੇ ਜ਼ਿਕਰ ਕਰੀਏ, ਪਹਿਲਾਂ ਅਸੀਂ ਦੱਸ ਚੁੱਕੇ ਹਾਂ ਕਿ ਇਹ ਸਥਾਨ ਮਾਤਾ ਜੈਅੰਤੀ ਦੇਵੀ ਮੰਦਿਰ ਨੂੰ ਜਾਣ ਵਾਲੇ ਰਸਤੇ ਦੇ ਉੱਤੇ ਸਥਿਤ ਹੈ ਤੇ ਜ਼ਿਆਦਾਤਰ ਇੱਥੇ ਸੰਗਤਾਂ ਜਦੋਂ ਮਾਤਾ ਜੈਅੰਤੀ ਦੇਵੀ ਦੀ ਮੰਦਿਰ ਦੇ ਵਿੱਚ ਨਤਮਸਤਕ ਹੋਣ ਲਈ ਜਾਂਦੀਆਂ ਨੇ ਤਾਂ ਆਉਂਦੀਆਂ ਜਾਂਦੀਆਂ ਇਸ ਦਰਗਾਹ ਦੇ ਉੱਤੇ ਨਤਮਸਤਕ ਹੋ ਕੇ ਜਾਂਦੀਆਂ ਨੇ। ਸੋ ਅੱਜ ਇੱਥੇ ਮਾਤਾ ਜੈਅੰਤੀ ਦੇਵੀ ਜੀ ਦਾ ਜਨਮ ਦਿਨ ਮਨਾਇਆ ਗਿਆ ਨੇ ਤੇ ਲੰਗਰ ਭੰਡਾਰੇ ਅਤੁੱਟ ਵਰਤਾਏ ਗਏ ਨੇ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਮੈਂ ਸੀ ਸਤਨਾਮ ਸਿੰਘ, ਮੇਰੇ ਸਹਿਯੋਗੀ ਪੱਤਰਕਾਰ ਮਨੀ ਸੁਮਨ ਮੁੱਲਾਂਪੁਰ ਤੋਂ। ਧੰਨਵਾਦ ਜੀ।